ਇੱਕ ਪਤਨੀ ਰੋ ਰੋ ਕੇ ਇਨਸਾਫ ਦੀ ਕਰ ਰਹੀ ਹੈ ਮੰਗ। ਦੇਖੋ ਕਿਵੇਂ ਹਥਿਆਰਾਂ ਦੇ ਨਾਲ ਬਾਜ਼ਾਰ ਦੇ ਵਿੱਚ ਉਸਦੇ ਪਤੀ ਨੂੰ ਉਤਾਰ ਦਿੱਤਾ ਮੌਤ ਦੇ ਘਾਟ। ਇੱਕ ਮਾਮਲਾ ਕਾਫੀ ਜ਼ਿਆਦਾ ਭਖਿਆ ਤੇ ਹੁਣ ਦੇਖੋ ਕਿਸ ਤਰੀਕੇ ਨਾਲ ਪਤਨੀ ਜੋ ਹੈ ਹੁਣ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਗੁਹਾਰ ਲਗਾ ਰਹੀ ਹੈ। ਮਾਮਲਾ ਫਿਰੋਜ਼ਪੁਰ ਦਾ ਹੈ, ਜਿੱਥੇ 2 ਦਿਨ ਪਹਿਲੇ ਜਿੱਥੇ ਦੱਸਦੀ ਹੈ ਕਿ ਇੱਕ ਨਿਵਾਸੀ ਜੋ ਸੀ ਨਵੀਨ ਅਰੋੜਾ, ਦੇਰ ਸ਼ਾਮ ਗੋਲੀ ਮਾਰ ਕੇ ਉਸ ਦੀ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਦੱਸ ਦਈਏ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਜਿਹੜੇ ਨੇ ਅਸ਼ਵਨੀ ਸ਼ਰਮਾ ਤੇ ਰਾਣਾ ਗੁਰਮੀਤ ਸਿੰਘ ਸੋਢੀ ਜਿਹੜੇ ਨੇ, ਉਹਨਾਂ ਨੇ ਮ੍ਰਿਤਕ ਦੇ ਘਰ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਨਵੀਨ ਕੁਮਾਰ ਨੇ ਪਰਿਵਾਰ ਵਾਲਿਆਂ ਨੇ ਰੋ ਰੋ ਕੇ ਆਪਣਾ ਦੁੱਖ ਸੁਣਾ ਦਿੱਤਾ। ਨਵੀਨ ਦੇ ਪਰਿਵਾਰ ਵਾਲਿਆਂ ਨੇ ਹੁਣ ਸਰਕਾਰਾਂ ਦੇ ਅੱਗੇ, ਪ੍ਰਸ਼ਾਸਨ ਦੇ ਅੱਗੇ ਵੱਡੇ ਪੱਧਰ ਦੀ ਗੁਹਾਰ ਲਗਾਈ ਹੈ। ਦਰਅਸਲ ਪਤਨੀ ਜੋ ਕਹਿ ਰਹੀ ਹੈ, ਪਤਨੀ ਦਾ ਕਹਿਣਾ ਹੈ ਕਿ ਹਥਿਆਰਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਇਹ ਸਖਤਾਈ ਹੋ ਗਈ ਹੈ ਔਰ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। ਜਿਸ ਤਰੀਕੇ ਨਾਲ ਹਥਿਆਰਾਂ ਨਾਲ ਮੇਰੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਗੋਲੀਆਂ ਮਾਰੀਆਂ, ਬਾਜ਼ਾਰ ਦੇ ਵਿੱਚ ਹਥਿਆਰਾਂ ਦੇ ਨਾਲ ਹਮਲਾ ਕੀਤਾ ਤੇ ਉਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਕਰ ਰਹੇ ਨੇ। ਤੁਸੀਂ ਸੁਣ ਸਕਦੇ ਹੋ ਕੀ ਕੁਝ ਪੂਰਾ ਮਾਮਲਾ ਹੈ ਤੇ ਕਿਸ ਤਰੀਕੇ ਦੇ ਨਾਲ ਹੁਣ ਪ੍ਰਸ਼ਾਸਨ ਦੇ ਵੱਲੋਂ ਐਕਸ਼ਨ ਲਿੱਤਾ ਜਾ ਰਿਹਾ ਹੈ।
ਫੜੇ ਗਏ ਸਰ?
ਇਹਦੇ ਵਿੱਚ ਜਿਹੜੇ ਦੋ ਮੁੱਖ ਆਰੋਪੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆ, ਜਿਹਦੇ ਵਿੱਚ ਇੱਕ ਕਨਵ ਹੈ ਤੇ ਇੱਕ ਹਰਸ਼ ਹੈ। ਇਹਨਾਂ ਨੇ ਕਨਵ ਦੇ ਘਰ ਬੈਠ ਕੇ ਇਹਨਾਂ ਦੀ ਪਲੈਨਿੰਗ ਸਾਰੀ ਕੀਤੀ ਸੀ। 13/11 ਨੂੰ ਇਹਦਾ ਜਨਮ ਦਿਨ ਸੀਗਾ ਤੇ ਇੱਥੇ ਬੈਠ ਕੇ ਇਹਨਾਂ ਨੇ ਪਲੈਨਿੰਗ ਕੀਤੀ, ਜਿਹਦੇ ਵਿੱਚ ਕਨਵ, ਹਰਸ਼, ਜਤਨ ਕਾਲੀ ਤੇ ਬਾਦਲ ਤੇ ਇੱਕ ਹੋਰ ਸਾਥੀ ਇਹਨਾਂ ਦਾ, ਇਹਨਾਂ ਨੇ ਸਾਰੀ ਪਲੈਨਿੰਗ ਕਰਕੇ ਫਿਰ ਰੇਕੀ ਕੀਤੀ ਤੇ ਫਿਰ ਇਹਨਾਂ ਵੈਪਨ ਪ੍ਰੋਕਿਉਰ ਕੀਤਾ ਤੇ ਉਸ ਦੀ ਜਿਹੜਾ ਹੱਤਿਆ ਨੂੰ ਅੰਜਾਮ ਦਿੱਤਾ।
ਸਰ, ਇਹ ਜਿਹੜੀ ਹੈ ਇੱਕ ਲੈਟਰ ਵੀ ਵਾਇਰਲ ਹੋ ਰਹੀ ਸਰ, ਉਹਦਾ ਕੀ ਮਾਮਲਾ ਸਰ?
ਦੇਖੋ, ਜਿਹੜੀ ਲੈਟਰ ਵਾਇਰਲ ਹੋਈ ਹੈ ਉਹਦੇ ਵਿੱਚ ਉਹਨੂੰ ਵੀ ਅਸੀਂ ਪੜਤਾਲ ਕਰ ਰਹੇ ਹਾਂ, ਕਿਉਂਕਿ ਆਪਾਂ ਕੋਈ ਵੀ ਐਂਗਲ ਇਹਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਛੱਡਣਾ ਨਹੀਂ ਚਾਹੁੰਦੇ, ਤਾਂ ਕਿ ਜਿਹੜੀ ਇਹਦੇ ਤਹਿ ਤੱਕ ਜਾ ਸਕੀਏ ਤੇ ਇਹਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਤੇ ਇਹ ਉਸ ਲੈਟਰ ਦਾ ਅਦਰਵਾਈਜ਼ ਜਿਹੜੇ ਉਹ ਸਾਡੇ ਕੋਈ ਉਹੋ ਜਿਹੀ ਆਰਗੇਨਾਈਜੇਸ਼ਨ ਸਾਡੇ ਨੌਲੇਜ 'ਚ ਨਹੀਂ ਆ ਹੁਣ ਤੱਕ, ਪਰ ਜੇ ਫੇਰ ਵੀ ਉਹ ਕੋਈ ਸ਼ਰਾਰਤੀ ਅਨਸਰ ਹੋਏ ਤੇ ਜੇ ਉਹਨਾਂ ਦਾ ਕੋਈ ਵੀ ਰੋਲ ਹੋਇਆ ਤੇ ਉਹਨਾਂ ਤੇ ਵੀ ਪੂਰਾ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ।
ਸਰ, ਕੀ ਰੰਜਿਸ਼ ਕੀ ਸੀ ਸਰ ਇਹ?
ਇਹਦੇ ਵਿੱਚ ਜੀ ਸਾਰੀ ਇਹ ਪਲੈਨਿੰਗ ਜਤਨ ਕਾਲੀ ਨੇ ਇਹਨਾਂ ਨੂੰ ਇਸ ਗੱਲ ਤੇ ਇਹ ਕਰਨ ਨੂੰ ਕਿਹਾ ਵੀ ਇਹ ਕਰਨਾ ਹੈ। ਜਤਨ ਕਾਲੀ ਸਾਡੀ ਟੀਮਾਂ ਗਈਆਂ ਹੋਈਆਂ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ। ਜਿਹੜੀ ਪੂਰੀ ਡੂੰਘਾਈ ਦੇ ਨਾਲ ਜਿਹੜੀ ਗੱਲ ਸਾਰੀ ਸਾਹਮਣੇ ਆਉਣੀ ਆ ਉਸ ਤੋਂ ਆਉਣੀ ਆ, ਪਰ ਇਹ ਮੇਨ ਜਿਹੜੀ ਇਹਦੇ ਕਤਲ ਦੀ ਸਾਜ਼ਿਸ਼ ਉਹ ਸਾਰੀ ਜਿਹੜੀ ਕੀਤੀ ਵੀ ਆਹ ਦੋ ਜਣਿਆਂ ਨੂੰ ਫੜ ਲਿਆ ਸੀ, ਦੂਜੇ ਦੋ ਨੂੰ ਅਸੀਂ ਜਲਦ।
ਸਰ, ਇਹ ਜਿਹੜੇ ਹੈ ਕਿ ਕਿੱਥੋਂ ਫੜੇ ਗਏ ਸਰ?
ਹਾਂਜੀ, ਇਹ ਆਪਣੇ ਏਰੀਆ ਦੇ ਵਿੱਚੋਂ ਫੜੇ ਗਏ ਜੀ, ਉਹ ਪਾਰਟ ਆਫ ਇਨਵੈਸਟੀਗੇਸ਼ਨ ਆਪਾਂ ਫਿਰ।
ਕਿੱਥੋਂ ਫੜੇ ਗਏ ਸਰ, ਕਿੱਥੋਂ ਰਹਿਣ ਵਾਲੇ?
ਸਰ, ਕਿੰਨੇ ਜਣੇ ਸੀ ਟੋਟਲ?
ਇਹ ਜੀ ਪੰਜ ਜਣੇ ਸੀ ਜਿਹੜੇ ਹੁਣ ਤੱਕ ਸਾਹਮਣੇ ਆਏ ਆ। ਜੇ ਇਹਨਾਂ ਦੇ ਨਾਲ ਕੋਈ ਹੋਰ ਵੀ ਰਲਿਆ ਹੋਇਆ, ਹੋਰ ਵੀ ਕਿਸੇ ਤਾਰ ਜੁੜਦੀ ਹੋਈ, ਤਾਂ ਅਸੀਂ ਉਹਨੂੰ ਵੀ ਫੜਾਂਗੇ ਤੇ ਸਖਤ ਤੋਂ ਸਖਤ।
ਸਰ, ਕੋਈ ਪੈਸੇ ਵੀ ਗੱਲ ਆਈ ਹੈ ਕਿ ਪੈਸੇ ਦੇ ਕੇ ਹੀ ਮਰਵਾਇਆ ਗਿਆ ਸੀ?
ਇਹ ਦੇਖੋ ਜੀ, ਜਿਹੜਾ ਜਤਨ ਕਾਲੀ ਹੈ, ਇਹਨਾਂ ਨੂੰ ਪੈਸੇ ਆਫਰ ਕਰ ਰਿਹਾ ਸੀ ਵਾਰ-ਵਾਰ। ਉਹਨੇ ਕਨਵ ਤੇ ਹਰਸ਼ ਨੇ ਸਾਰੀਆਂ ਦੱਸਿਆ ਵੀ ਇਹ ਸਾਨੂੰ ਕਹਿੰਦਾ ਤੈਨੂੰ ਪੈਸੇ ਦੇਵਾਂਗੇ, ਪਰ ਹਜੇ ਤੱਕ ਇਹਨਾਂ ਦੇ ਨਾ ਤਾਂ ਅਸੀਂ ਅਕਾਊਂਟ ਵਗੈਰਾ ਚੈੱਕ ਕੀਤੇ ਆ ਤੇ ਸਾਰਾ ਕੁਝ ਕਰ ਲਿਆ। ਹਜੇ ਤੱਕ ਇਹਨਾਂ ਦੇ ਦੱਸਣ ਮੁਤਾਬਕ ਵੀ ਇਹਨਾਂ ਨੇ ਹਜੇ ਤੱਕ ਇਹਨਾਂ ਨੂੰ ਕੋਈ ਪੈਸੇ ਨਹੀਂ ਦਿੱਤੇ।
ਮਾਸਟਰਮਾਈਂਡ ਕੌਣ ਹੈ ਸਰ ਇਹਨਾਂ ਦਾ?
ਇਹ ਜਤਨ ਕਾਲੀ ਹੈ ਜੀ, ਹੁਣ ਤੱਕ ਜਿਹੜਾ ਸਾਹਮਣੇ ਆਇਆ, ਉਸ ਨੂੰ ਅਸੀਂ ਜਲਦ ਗ੍ਰਿਫਤ ਤੇ ਜਿਹੜਾ ਬਾਦਲ ਹੈ, ਇਹਨਾਂ ਦੇ ਕਨਵ ਹੈ, ਮੇਨ ਕਨਵ ਦੇ ਘਰੇ ਹੀ ਪਲੈਨਿੰਗ ਹੋਈ ਹੈ ਤੇ ਜਿਹੜੇ ਨੂੰ ਅਸੀਂ ਫੜ ਲਿਆ। ਇਹ ਕਨਵ ਤੇ ਜਤਨ ਨੇ ਇਹ ਮੇਨ ਪਲੈਨਿੰਗ।
ਸਰ, ਪਤਾ ਲੱਗਾ ਇਹ ਨਵੀਨ ਅਰੋੜਾ ਦੀ ਦੁਕਾਨ ਦੇ ਲਾਗੇ ਹੀ ਕੰਮ ਕਰਨ ਵਾਲੇ ਸੀਗੇ ਸਰ ਪੁਰਾਣੀ ਰੰਜਿਸ਼?
ਬਿਲਕੁਲ ਜੀ, ਕਨਵ ਵੀ ਇੱਥੇ ਕੰਮ ਕਰਦਾ ਰਿਹਾ, ਆਪਣਾ ਬਾਦਲ ਵੀ ਇੱਥੇ ਕੰਮ ਕਰਦਾ ਰਿਹਾ। ਇਸੇ ਏਰੀਏ ਦੇ ਵਿੱਚ ਉਹ ਚਾਰ ਪੰਜ ਦੁਕਾਨਾਂ ਪਿਛਲੇ ਸਮੇਂ 'ਚ ਉਹਨਾਂ ਨੇ ਬਦਲ ਕੇ ਕੰਮ ਕੀਤਾ ਹੈਗੇ ਜੀ। ਸਾਡੇ ਕੋਲ ਜਿਹੜੀਆਂ ਇੱਕ ਤਾਂ ਜਿਹੜੇ ਉਹ ਦੋ ਜਣੇ ਜਾਂਦੇ ਆ, ਇੱਕ ਜਿਹੜੇ ਰੈਕੀ ਕਰਨ ਵੇਲੇ ਨਾਲ ਇਹਨਾਂ ਦੇ ਆਹ ਜਤਨ ਕਾਲੀ ਤੇ ਕਨਵ ਵੀ ਜਾਂਦੇ ਆ, ਉਹਦੀ ਵੀ ਹੈਗੀ ਹੈ।
ਸਰ, ਇਹਨਾਂ ਕੋਲ ਵੈਪਨ ਕਿੰਨੇ ਬਰਾਮਦ ਹੋਏ?
ਇਹਨਾਂ ਦੇ ਕੋਲੋਂ ਨਹੀਂ ਹਜੇ ਹੋਇਆ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਜਿਹੜੇ ਇਹਨਾਂ ਨੇ ਆਉਂਦੇ ਦਿਨਾਂ 'ਚ ਸਾਨੂੰ ਉਹਦੀ ਵੀ ਸੰਭਾਵਨਾ ਹੈ। ਪਲੱਸ ਜਿਹੜਾ ਉਹ ਵੈਪਨ, ਉਹ ਜਿਹੜੇ ਉਹਨਾਂ ਦੋਨਾਂ 'ਚ ਹੀ ਜਿਹੜਾ ਮਿਲਣ ਦੀ ਸਾਨੂੰ ਉਮੀਦ ਹੈ ਵੀ ਜਿਹੜਾ ਜਤਨ ਕਾਲੀ ਤੇ
ਤੁਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਸੀਗੇ।
ਗੋਲੀ ਉਸੇ ਨੇ ਮਾਰੀ ਸਰ?
ਕਿ ਉਹ ਗੋਲੀ ਉਸੇ ਨੇ ਮਾਰੀ?
ਨਹੀਂ, ਦੇਖੋ ਜੀ, ਇਹ ਦੋਨੇ ਜਾਣੇ ਸੀ, ਬਾਦਲ ਤੇ ਇਹ ਦੋਨੇ ਜਾਣੇ, ਬਾਦਲ ਤੇ ਉਹ ਜਿਹੜਾ ਦੂਸਰਾ ਹੈਗਾ ਬੰਦਾ, ਇਹ ਦੋਨਾਂ ਚੋਂ ਹੀ ਇਹਨਾਂ ਨੇ ਗੋਲੀ ਚਲਾਈ ਹੈ।
ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਇਹਨਾਂ ਦੀ ਸਾਰਿਆਂ ਦੀ?
ਜਿਹੜਾ ਜੀ ਇਹਨਾਂ
ਲੋਕਲ ਨੇ ਬਾਕੀ ਤਿੰਨੋਂ ਲੜਕੇ ਸਰ?
ਹਾਂਜੀ।
ਬਾਕੀ ਤਿੰਨੋਂ ਲੜਕੇ ਲੋਕਲ ਨੇ ਜੀ, ਹਰਸ਼, ਕਨਵ ਤੇ?
ਜਿੰਨੇ ਵੀ ਹੈਗੇ ਆ ਸਰ, ਇਹ ਲੋਕਲ ਹੈਗੇ, ਬਾਹਰ ਤੋਂ ਆਏ?
ਹਾਂਜੀ, ਹਾਂਜੀ। ਹਾਂਜੀ।
ਸਰ, ਇਹਨਾਂ ਕੋਲ ਵੈਪਨ
ਇੱਕ ਬੰਦਾ ਜਿਹੜਾ ਹੈਗਾ, ਜਿਹੜਾ ਤੁਹਾਨੂੰ ਮੈਂ ਦੱਸਿਆ, ਜਿਹੜਾ ਮੈਂ ਨਾਂ ਨਹੀਂ ਦੱਸਣਾ ਚਾਹੁੰਦਾ, ਉਹ ਆਪਣੇ ਜ਼ਿਲ੍ਹੇ ਤੋਂ ਬਾਹਰੋਂ।
ਸਰ, ਉਹ ਸ਼ੂਟਰ ਦੇ ਨਾਲ, ਉਹ ਸ਼ੂਟਰ ਜਿਹਦਾ ਨਾਮ ਨਹੀਂ
ਸ਼ੂਟ ਹੋਇਆ ਉਹਦਾ ਸ਼ੂਟਰ ਦੇ
ਜਿਹੜੇ ਆਪਣੇ ਨਵੀਨ ਅਰੋੜਾ ਜੀ ਦੀ ਜਿਹੜੀ ਪਿਛਲੇ ਦਿਨੀ 15 ਤਰੀਕ ਨੂੰ ਜਿਹੜੀ ਹੱਤਿਆ ਕੀਤੀ ਗਈ ਸੀਗੀ, ਜਿਹਦੇ ਵਿੱਚ ਦੋ ਜਣੇ ਬਾਦਲ ਤੇ ਇੱਕ ਜਿਹੜਾ ਸਾਡਾ ਹੋਰ, ਉਹਦੀ ਇਨਵੈਸਟੀਗੇਸ਼ਨ ਦੌਰਾਨ ਸਾਡੀ ਉਸ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਤੇ ਉਸ ਨੂੰ ਵੀ ਅਸੀਂ ਜਲਦ ਫੜ ਲਾਂਗੇ। ਸਾਡੀਆਂ ਟੀਮਾਂ ਉਹਦੇ ਤੇ ਲੱਗੀਆਂ ਹੋਈਆਂ। ਤੇ ਇੱਕ ਕਨਵ ਹੈ, ਹਰਸ਼ ਹੈ, ਇਹ ਦੋ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ ਪੁਲਿਸ ਨੂੰ, ਜਿਹੜੇ ਕਿ ਇੱਥੋਂ ਫਰਾਰ ਸੀ ਤੇ ਆਪਣੇ ਆਪ ਨੂੰ ਲੁਕਾ ਰਹੇ ਸੀ। ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ, ਸੀਸੀਟੀਵੀ ਤੋਂ ਤੇ ਸਾਰਿਆਂ ਤੋਂ ਇਹਨਾਂ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ। ਤੇ ਇਹ ਕਨਵ ਹੈ, ਇਹ ਇਸ ਦਾ ਜਨਮ ਦਿਨ ਸੀ 13 ਤਰੀਕ ਨੂੰ, ਇਸ ਦੇ ਘਰ ਬੈਠ ਕੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਕਨਵ ਦੇ ਘਰ, ਤੇ ਇਹਨਾਂ ਨੇ ਉੱਥੇ ਕਨਵ, ਹਰਸ਼, ਬਾਦਲ, ਜਤਨ ਕਾਲੀ ਤੇ ਇਹਨਾਂ ਦਾ ਇੱਕ ਹੋਰ ਸਾਥੀ, ਉਹ ਉਹਨਾਂ ਨੇ ਬੈਠ ਕੇ ਸਾਰੀ ਪਲੈਨਿੰਗ ਕੀਤੀ ਤੇ ਪਲੈਨਿੰਗ ਤੋਂ ਬਾਅਦ ਇਹਨਾਂ ਨੇ ਇਸ ਦੀ ਰੈਕੀ ਕੀਤੀ, ਵੈਪਨ ਪ੍ਰੋਕਿਉਰ ਕੀਤਾ ਜਾ ਕੇ ਇਹਨਾਂ ਨੇ ਯੂਪੀ ਤੋਂ, ਉੱਥੋਂ ਲੈ ਕੇ ਆਏ, ਉੱਥੋਂ ਦੋ ਵਾਰੀ ਗੇੜਾ ਮਾਰਿਆ ਇਹਨਾਂ ਨੇ। ਤੇ ਉਸ ਤੋਂ ਬਾਅਦ ਇਹਨਾਂ ਨੇ ਆ ਟੀਮ ਬਣਾ ਕੇ ਜਿਹੜੇ ਇਹ ਵੀ ਸੀਗੇ ਤੇ ਨਾਲ ਚਾਰੇ ਜਣੇ, ਚਾਰ ਜਣੇ ਗਏ, ਉਹਨਾਂ ਨੂੰ ਛੱਡਿਆ, ਦੂਸਰੇ ਜਣੇ ਬੈਕਅਪ ਤੇ ਸੀਗੇ ਤੇ ਇਹਨਾਂ ਨੇ ਉੱਥੇ ਜਿਹੜੀ ਨਵੀਨ ਅਰੋੜਾ ਦੀ ਹੱਤਿਆ ਕਰ ਦਿੱਤੀ।
ਟੋਟਲ ਕਿੰਨੇ ਜਾਣੇ ਹੈਗੇ ਸੀਗੇ ਔਰ ਕੀ ਕਾਰਨ ਸੀਗਾ?
ਸਰ, ਇਹ ਕਾਰਨ ਕੀ ਰਿਹਾ ਜੀ ਉਹਦੀ ਹੱਤਿਆ ਕਰਨ ਦਾ ਕਾਰਨ ਕੀ ਹੁਣ ਤੱਕ ਸਾਹਮਣੇ ਆਇਆ ਸਰ?
ਬਿਲਕੁਲ ਜੀ, ਜਿਹੜਾ ਜਤਨ ਕਾਲੀ ਆ, ਇਹਨਾਂ ਨੂੰ ਇਸ ਨੇ ਸਾਰਾ ਇਹ ਕਿਹਾ ਸੀਗਾ ਵੀ ਆਪਾਂ ਇਹ ਕਰਨਾ ਵੀ ਇਹ ਜ਼ਰੂਰੀ ਹੈ, ਤੇ ਇਹਨਾਂ ਨੇ ਮੈਂ ਜਿਹੜੀ ਸਾਡੀ ਹੁਣ ਤੱਕ ਦੀ ਪੁੱਛਗਿੱਛ ਤੋਂ ਉਹਦਾ ਸਾਹਮਣੇ ਆਉਂਦਾ ਵੀ ਜਤਨ ਕਾਲੀ ਹੀ ਜਿਹੜਾ ਮੇਨ ਹੈ, ਜਿਹੜਾ ਉਹਨੂੰ ਚਾਹੁੰਦਾ ਸੀਗਾ ਵੀ ਉਹਦੀ ਹੱਤਿਆ ਕੀਤੀ ਜਾਵੇ, ਤੇ ਉਹਨੇ ਪੈਸੇ ਵੀ ਆਫਰ ਕੀਤੇ, ਪਹਿਲਾਂ ਘੱਟ ਪੈਸੇ ਆਫਰ ਕੀਤੇ, ਬਾਅਦ ਦੇ ਵਿੱਚ ਉਹਨਾਂ ਨੂੰ ਇਹ ਵੀ ਆਫਰ ਕੀਤਾ ਵੀ ਤੁਹਾਨੂੰ ਮੈਂ ਲੱਖ ਰੁਪਏ ਦੇ ਦੂੰਗਾ।
ਸਰ, ਕਿੰਨੇ ਬੰਦਿਆਂ ਦੀ ਸ਼ਮੂਲੀਅਤ ਪਾਈ ਗਈ ਹੈ ਹਜੇ ਤੱਕ ਇਸ ਵਿੱਚ ਜੀ?
ਇਹਦੇ ਵਿੱਚ ਜੀ ਜਿਹੜੀ ਇਹ ਸਾਰੇ ਇਹਨਾਂ ਨੇ ਰਲ ਕੇ, ਜਦੋਂ ਕਨਵ ਨੇ ਆਪਣੇ ਉਹਦੇ ਘਰ ਦੇ ਵਿੱਚ ਇਹ ਸਾਰੀ ਪਲੈਨਿੰਗ ਹੋਈ, ਕਨਵ, ਹਰਸ਼, ਬਾਦਲ, ਜਤਨ ਕਾਲੀ ਤੇ ਇੱਕ ਜਿਹੜਾ ਉਹਨਾਂ ਦਾ ਸਾਥੀ ਆ ਹੋਰ, ਜਿਹੜਾ ਇਨਵੈਸਟੀਗੇਸ਼ਨ ਸਾਡਾ ਸਾਹਮਣੇ ਆ ਚੁੱਕਿਆ ਨਾ ਤੇ ਉਸ ਨੂੰ ਅਸੀਂ ਜਲਦੀ ਫੜ ਲਾਂਗੇ। ਇਹ ਪੰਜ ਜਣਿਆਂ ਨੇ ਇਹ ਸਾਰੀ ਪਲੈਨਿੰਗ ਕੀਤੀ ਤੇ ਰੇਕੀ ਕੀਤੀ, ਵੈਪਨ ਲਿਆਇਆ ਤੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਸਰ, ਜਿਹੜੇ ਵੈਪਨ ਦੂਸਰੇ ਰਾਜਾਂ ਚੋਂ ਲਿਆਂਦੇ ਗਏ ਸੀ, ਕੀ ਉਹ ਬਰਾਮਦ ਕਰ ਲਏ ਕਿਤੇ ਜੀ?
ਜਿਹੜਾ ਦੂਸਰੇ ਉਹ ਹਜੇ ਬਰਾਮਦ ਕਰਨਾ ਜੀ, ਜਿਹੜਾ ਉਹ ਵਾਲਾ ਵੈਪਨ ਹੈ ਜਿਹੜਾ ਇਸ 'ਚ ਯੂਜ਼ ਕੀਤਾ ਗਿਆ। Thank you.